ਰਵਾਨਾ ਹੋ ਰਿਹਾ ਦਿੱਲੀ ਵੱਲ, ਉਹ ਕੀ ਸਾਰਾ ਮੁੱਦਾ ਹੈ, ਕੀ ਇਹਨਾਂ ਨੇ ਭੇਦ ਖੋਲੇ ਨੇ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਤਾਂ ਉਹਨਾਂ ਲੈਂਦੇ ਹਾਂ ਪੂਰੀ ਜਾਣਕਾਰੀ ਆਖਰ ਇਹ ਮਸਲਾ ਕੀ ਹੈ ਸਾਰਾ। ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਦੇ ਸਰ, ਸ਼ਾਮ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਨਵਾਂ ਨਵਾਂ ਖੇਡ, ਨਵਾਂ ਮੋੜ ਆ ਗਿਆ ਦੇਖੋ ਫਿਰ ਕਿਸਾਨੀ ਅੰਦੋਲਨ।
ਹਾਂ ਬਿਲਕੁਲ ਬਿਲਕੁਲ ਨਵਾਂ ਮੋੜ ਆ ਗਿਆ ਔਰ ਇਹਨੂੰ ਅਸੀਂ ਕਹਿ ਸਕਦੇ ਹਾਂ ਵੀ ਇੱਕ ਘਾਟੇ ਦਾ ਵਣਜ ਵਾਲਾ ਮੋੜ ਕਹਿ ਸਕਦੇ ਹਾਂ ਸੋਢੀ ਸਾਹਿਬ।
ਨਹੀਂ, ਪਰ ਉਹ ਤਾਂ ਕਹਿ ਰਹੇ, ਕਹਿੰਦੇ ਸੀ ਭੇਦ ਖੋਲੇ ਆ ਜੀ।
ਦੇਖੋ ਸੋਢੀ ਸਾਹਿਬ, ਨਿਊਜ਼ ਅਠਾਰਾਂ ਇੱਕ ਬਹੁਤ ਵਧੀਆ ਔਰ ਬਹੁਤ ਜਿਹਨੂੰ ਕਹਿ ਦਿੰਦੇ ਆ ਉਹਦੀ ਗਰੋਥ ਹੈ ਚੈਨਲ ਦੀ, ਇੱਕ ਵੱਡਾ ਚੈਨਲ ਕਹਿੰਦੇ ਆ ਜੀ ਆਪਾਂ ਉਹਨੂੰ।
ਜੀ ਜੀ।
ਉਸ ਚੈਨਲ ਤੇ ਨਿਊਜ਼ ਚੱਲ ਰਹੀ ਹੈ ਜੀ, ਇਹ ਜੋ ਪੰਧੇਰ ਸਾਹਿਬ ਬੋਲੇ ਆ ਜੀ, ਉਹਦੇ ਤੇ ਹੈਡਿੰਗ ਲਿਖਿਆ ਹੋਇਆ ਭੇਤ ਖੋਲੇ ਰਾਜ ਖੋਲੇ ਜੀ।
ਹਾਂ ਜੀ, ਜੀ ਜੀ ਜੀ।
ਲੇਕਿਨ ਤੁਸੀਂ ਉਹ ਵੀਡੀਓ ਸੁਣ ਕੇ ਦੇਖ ਲਿਓ ਜਾਂ ਉਹ ਕਲਿੱਪ ਸੁਣ ਕੇ ਦੇਖ ਲਿਓ, ਉਹਦੇ ਵਿੱਚ ਤਾਂ ਰਾਜ ਖੋਲਣ ਵਾਲੀ ਕੋਈ ਗੱਲ ਹੀ ਨਹੀਂ ਜੀ ਹੈਗੀ।
ਨਹੀਂ, ਮੈਂ ਇੱਕ ਇੱਕ ਗੱਲ ਦੱਸਣਾ ਨਾ, ਮਾਫੀ ਚਾਹਨਾ ਸ਼ਰਮਾ ਜੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦਾ ਕਿ ਮੈਂ ਵੀ ਇਹੀ ਸਲੱਗ ਦਿੱਤਾ ਕੋਈ ਐਵੇਂ ਦਾ ਭੇਤ ਰਾਜ ਖੋਲੇ, ਕਿਉਂਕਿ ਰਾਜ ਤਾਂ ਆਪਾਂ ਖੋਲਾਂਗੇ ਨਾ, ਕਿਹੜੇ ਰਾਜ ਆ ਉਸੀਂ ਖੋਲਾਂਗੇ, ਹੁਣ ਤੁਸੀਂ ਖੋਲੋਗੇ ਮੈਂ ਖੋਲਾਂਗਾ।
ਰਾਜ ਨਹੀਂ, ਬਿਲਕੁਲ ਬਿਲਕੁਲ, ਦੇਖੋ ਐਡਾ ਵੱਡਾ ਚੈਨਲ ਹੈ, ਰਾਜ ਖੋਲਣ ਵਾਲੀ ਗੱਲ ਕਰਦੇ ਆ, ਉਹਦੇ ਵਿੱਚ ਰਾਜ ਖੋਲਦੇ ਹੋ, ਦੱਸਦੇ। ਉਹਨਾਂ ਨੇ ਤਾਂ ਇਹ ਨਹੀਂ ਦੱਸਿਆ ਵੀ ਅਸੀਂ ਕੱਲ ਨੂੰ ਜਿਹੜਾ ਦਿੱਲੀ ਚੌਥਾ ਚੌਥਾ ਜਥਾ ਜਿਹੜਾ ਰਵਾਨਾ ਕਰਨਾ ਦਿੱਲੀ ਵਾਸਤੇ, ਉਹਦਾ ਮਕਸਦ ਕਿਆ, ਉਹ ਕਿਹਨੂੰ ਮਿਲੂਗਾ, ਕਿੱਥੇ ਮਿਲੂਗਾ, ਕਿਆ ਗੱਲਬਾਤ ਹੋਊਗੀ ਜੀ। ਕੋਈ ਗੱਲਬਾਤ ਤਾਂ ਕਰੀ ਨਹੀਂ ਜੀ ਉਹਨਾਂ ਨੇ। ਦੂਜੀ ਗੱਲ ਜੀ, ਅਗਰ ਪੰਧੇਰ ਸਾਹਿਬ ਨੇ ਕਿਹਾ ਉਸ ਬਾਈਟ ਦੇ ਵਿੱਚ, ਉਸ ਵੀਡੀਓ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਆ ਵੀ ਅਸੀਂ ਕੱਲ ਨੂੰ ਚੌਥਾ ਜਥਾ ਰਵਾਨਾ ਕਰਨਾ ਜੀ ਦਿੱਲੀ ਵੱਲ।
ਜੀ ਜੀ।
ਠੀਕ ਹੈ, ਅਸੀਂ ਮੰਨਦੇ ਹਾਂ ਦਿੱਲੀ ਵੱਲ ਤੁਸੀਂ ਜਾਣਾ, ਤੁਸੀਂ ਦਿੱਲੀ ਕਿਵੇਂ ਜਾਓਗੇ ਜਾਂ ਕਿੱਥੇ ਜਾਓਗੇ, ਕਿਹਦੇ ਕੋਲ ਜਾਓਗੇ, ਕਿਆ ਗੱਲ ਕਰੋਗੇ ਜੀ? ਪਹਿਲਾਂ ਤਾਂ ਇਹ ਸਵਾਲ ਖੜਾ ਹੋ ਰਿਹਾ ਜੀ।
ਜੀ ਹਾਂ।
ਇਹ ਸਵਾਲ ਇਸ ਕਰਕੇ ਖੜਾ ਹੋਇਆ ਕਿ ਦੋ ਦਿਨ ਪਹਿਲਾਂ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਟੀਮ ਨੂੰ ਆ ਕੇ ਡੱਲੇਵਾਲ ਸਾਹਿਬ ਨੂੰ ਉਹ ਦਿੱਲੀ ਦੀ ਸਰਕਾਰ ਵੱਲੋਂ ਜਾਂ ਦਿੱਲੀ ਦੇ ਉਹ ਮਹਿਕਮਿਆਂ ਵੱਲੋਂ ਜਿਨ੍ਹਾਂ ਨੇ ਇਸ ਮਸਲੇ ਨੂੰ ਹੱਲ ਕਰਨਾ ਹੈ, ਉਸ ਵਿਸ਼ੇ ਤੇ ਗੱਲਬਾਤ ਹੋ ਚੁੱਕੀ ਹੈ। ਉਹਨਾਂ ਨੇ ਡੇਟ ਦਿੱਤੀ ਹੋਈ ਹੈ, ਡੇਟ ਦਿੱਤੀ ਹੋਈ ਹੈ, ਜੋ ਗੱਲਬਾਤ ਡੇਟ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ ਕਿ ਕੱਲ ਨੂੰ ਤੁਸੀਂ ਜਿਹੜਾ ਚੌਥਾ ਜਥਾ ਲਿਜਾਣ ਦੀ ਗੱਲ ਕਰਦੇ ਆ, ਕਿਆ ਤੁਸੀਂ ਉਸ ਤੋਂ ਹਟ ਕੇ ਗੱਲ ਕਰ ਰਹੇ ਆ, ਉਹਨਾਂ ਦੀ ਲੀਹ ਨੂੰ ਪਾੜ ਕੇ ਚੱਲਣ ਦੀ ਗੱਲ ਕਰ ਰਹੇ ਆ? ਅਗਰ ਤੁਸੀਂ ਲੀਹ ਨੂੰ ਪਾੜ ਕੇ ਚੱਲਣ ਦੀ ਗੱਲ ਕਰ ਰਹੇ ਆ, ਫਿਰ ਤੁਸੀਂ ਰਾਜ ਖੋਲੇ ਨਹੀਂ, ਫਿਰ ਤਾਂ ਤੁਹਾਡੇ ਰਾਜ ਖੁੱਲਣੇ ਚਾਹੀਦੇ ਆ, ਕਿਉਂਕਿ ਕਿਤੇ ਨਾ ਕਿਤੇ ਲੱਗਦਾ ਨਜ਼ਰ ਇਹ ਆ ਰਿਹਾ ਵੀ ਪੰਧੇਰ ਸਾਹਿਬ ਆਪਣਾ ਰਸਤਾ ਚੁਣ ਰਹੇ ਆ, ਡੱਲੇਵਾਲ ਸਾਹਿਬ ਦੀ ਜਥੇਬੰਦੀ ਦਾ ਆਪਣਾ ਰਸਤਾ, ਜੋ ਕਿ ਹੋਣਾ ਨਹੀਂ ਚਾਹੀਦਾ ਸੋਢੀ ਸਾਹਿਬ। ਇਹ ਖਤਰੇ ਦੀ ਘੰਟੀ ਹੈ ਅਗਰ ਰਸਤਾ ਗਲਤ ਅਪਣਾਉਣਗੇ ਜੀ ਪੰਧੇਰ ਸਾਹਿਬ।
ਜੀ ਸਹੀ ਸਹੀ ਕਹਿ ਰਹੇ ਹੋ ਤੁਸੀਂ, ਕਿਉਂਕਿ ਦੇਖੋ ਜਿਹੜਾ ਡੱਲੇਵਾਲ ਸਾਹਿਬ ਦਾ ਮੀਟਿੰਗ ਹੋਣੀ ਹੈ ਚੌਦਾਂ ਤਰੀਕ ਨੂੰ, ਚੌਦਾਂ ਫਰਵਰੀ ਨੂੰ, ਠੀਕ ਹੈ ਨਾ, ਸਾਰਿਆਂ ਨੂੰ ਪਤਾ ਹੈ, ਆਪਾਂ ਇਸ ਤੇ ਲਾਈਵ ਵੀ ਕਰ ਚੁੱਕੇ ਹਾਂ। ਤੇ ਹੁਣ ਇਹ ਪੰਧੇਰ ਸਾਹਿਬ ਕੱਲ ਕਹਿ ਰਹੇ ਵੀ ਚੌਥਾ ਜੱਥਾ ਰਵਾਨਾ ਕਰਨਾ ਹੈ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਤੇ ਨਾ ਕਿਤੇ ਯਾਨੀ ਸਾਫ਼ ਤੌਰ ਤੇ ਸਪਸ਼ਟ ਹੋ ਰਿਹਾ, ਦਿਖਾਈ ਦੇ ਰਿਹਾ ਤੇ ਵੀ ਕਿਤਨਾ ਸਾਫ਼ ਹੈ ਕਿ ਸਵਰਨ ਸਿੰਘ ਪੰਧੇਰ ਹੁਣ ਆਪ ਵੱਡੇ ਆਗੂ ਬਣ ਕੇ ਸਾਹਮਣੇ ਆਉਣਾ ਚਾਹੁੰਦੇ ਹੈ। ਹੋ ਸਕਦਾ ਹੈ ਕਿ ਜਿਹੜਾ ਕਿਸਾਨੀ ਅੰਦੋਲਨ ਹੁਣ ਲੀਹ ਤੇ ਜਾ ਰਿਹਾ, ਯਾਨੀ ਕਿਤੇ ਕਿਸਾਨਾਂ ਨੂੰ ਖੁਸ਼ੀ ਮਿਲੀ ਖਬਰ ਇੱਕ ਮਿਲੀ ਹੈ ਪਰਸੋਂ, ਉੱਥੇ ਅੰਦੋਲਨ ਉਲਟਾ ਨਾ ਪੈ ਜੇ, ਕੋਈ ਨੁਕਸਾਨ ਨਾ ਹੋ ਜੇ।
ਦੇਖੋ ਸੋਢੀ ਸਾਹਿਬ, ਮੇਰਾ ਖੁਦ ਦਾ ਮੰਨਣਾ ਇਹ ਹੈ ਵੀ ਹੁਣ ਜਿਹੜਾ ਡੱਲੇਵਾਲ ਸਾਹਿਬ ਦਾ ਸੰਘਰਸ਼ ਚੱਲਦਾ ਆ ਰਿਹਾ ਹੈ, ਉਹਨਾਂ ਨੇ ਆਪਣੀ ਜ਼ਿੰਦਗੀ ਦੀ ਉਹ ਲੜਾਈ ਲੜ ਰਹੇ ਆ, ਉਹਨਾਂ ਦਾ ਪਰਿਵਾਰ ਤਕਲੀਫ ਦੇ ਵਿੱਚ ਹੈ, ਦੇਸ਼ ਤਕਲੀਫ ਦੇ ਵਿੱਚ ਹੈ, ਜਿਹੜੇ ਸਾਡੇ ਫੋਰਨ ਬਾਹਰ ਐਨ ਆਰ I ਵੀਰ ਬੈਠੇ ਉਹ ਵੀ ਤਕਲੀਫ ਦੇ ਵਿੱਚ ਹੈ। ਇੰਨੀ ਮਿਹਨਤ ਕਰਨ ਤੋਂ ਬਾਅਦ ਅਗਰ ਪੰਧੇਰ ਸਾਹਿਬ ਆਪਣਾ ਅਲੱਗ ਰਸਤਾ ਚੁਣਨਗੇ ਜਾਂ ਅਲੱਗ ਕਿਤੇ ਨਾ ਕਿਤੇ ਕੋਈ ਆਪਣੀ ਨੀਤੀ ਅਪਣਾਉਣ ਦੀ ਕੋਸ਼ਿਸ਼ ਕਰਨਗੇ ਜਾਂ ਅੱਗੇ ਪਲਾਨਿੰਗ ਕਰਨ ਦੀ ਕੋਸ਼ਿਸ਼ ਕਰਨਗੇ, ਪਹਿਲਾਂ ਹੀ ਉਹਨਾਂ ਦੀਆਂ ਜਿਹੜੀਆਂ ਪਲਾਨਿੰਗਾਂ ਹੁੰਦੀਆਂ ਸੀ ਉਸੀਂ ਉਹਨਾਂ ਤੇ ਕਿੰਤੂ ਪਰੰਤੂ ਕਰਦੇ ਰਹੇ। ਮੈਂ ਖੁਦ ਕਿੰਤੂ ਪਰੰਤੂ ਕਰਦਾ ਹੁੰਦਾ ਸੀ।
ਜੀ।
ਉਹਨਾਂ ਦੀ ਪਲਾਨਿੰਗ ਏਦਾਂ ਦੀ ਹੁੰਦੀ ਸੀ ਵੀ ਜਿਹੜੀ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਪ੍ਰੋਬਲਮ 'ਚ ਪਾਉਂਦੀ ਸੀ, ਆਮ ਲੋਕਾਂ ਨੂੰ ਤਕਲੀਫ ਦਿੰਦੀ ਸੀ, ਸਰਕਾਰਾਂ ਨੂੰ ਜੋ ਵਿਭਾਗਾਂ ਨੂੰ ਨਹੀਂ ਸੀ ਦਿੰਦੀ ਜਿਨ੍ਹਾਂ ਨੂੰ ਦੇਣੀ ਚਾਹੀਦੀ ਸੀ। ਹੁਣ ਦੂਜੀ ਗੱਲ ਜੀ, ਅਗਰ ਉਹ ਪਲਾਨਿੰਗ ਆਪਣੀ ਅਲੱਗ ਲੈ ਕੇ ਚੱਲਣ ਦੀ ਗੱਲ ਕਰਦੇ ਆ ਤਾਂ ਸਭ ਤੋਂ ਵੱਡਾ ਇਹ ਨੁਕਸਾਨ ਹੋਊਗਾ। ਅਗਰ ਇਸ ਚੀਜ਼ ਦਾ ਨੁਕਸਾਨ ਡੱਲੇਵਾਲ ਸਾਹਿਬ ਦੀ ਜਥੇਬੰਦੀ ਵੱਲੋਂ ਜੋ ਉਲੀਕਿਆ ਗਿਆ ਜਾਂ ਜਿਹੜੇ ਉਹਨਾਂ ਦੇ ਸਪੋਰਟਰਾਂ ਵੱਲੋਂ ਜੋ ਟਾਈਮ ਦਿੱਤਾ ਗਿਆ, ਚੌਦਾਂ ਫਰਵਰੀ ਦਿੱਤੀ ਗਈ ਆ, ਅਗਰ ਉਸ ਦੇ ਵਿੱਚ ਕੋਈ ਵਿਘਨ ਪੈਂਦਾ ਤਾਂ ਸਿੱਧੇ ਸਿੱਧੇ ਪੰਧੇਰ ਸਾਹਿਬ ਜ਼ਿੰਮੇਦਾਰ ਹੋਣਗੇ। ਜਿਹੜੇ ਲੋਕ ਮਾਹੌਲ ਨੂੰ ਖਰਾਬ ਕਰਦੇ ਆ ਉਹ ਸੰਘਰਸ਼ ਦੇ ਨਾਲ ਨਾ ਜੋੜੇ ਜਾਣ ਕਿਸੇ ਨਾ ਕਿਸੇ ਤਰੀਕੇ ਕਰਕੇ। ਮੈਂ ਇਹ ਨਹੀਂ ਕਹਿੰਦਾ ਉਹਨਾਂ ਨੂੰ ਕੱਢ ਦੋ, ਹਟਾ ਦੋ, ਜਥੇਬੰਦੀ ਨੂੰ ਮਨਾ ਕਰ ਦੋ, ਲੇਕਿਨ ਅਗਰ ਇੰਨੀ ਮਿਹਨਤ ਕਰੀ ਕਰਾਈ ਤੇ ਹੁਣ ਪਾਣੀ ਪੈਂਦਾ ਤਾਂ ਕਿਤੇ ਨਾ ਕਿਤੇ ਰਸਤਾ ਅਪਣਾਉਣ ਦੀ ਜ਼ਰੂਰਤ ਹੈ ਜੀ। ਫਿਰ
ਤੁਹਾਨੂੰ ਇਹ ਨਹੀਂ ਲੱਗ ਰਿਹਾ ਵੀ ਸਵਰਨ ਸਿੰਘ ਪੰਧੇਰ ਹੁਣ ਆਪਣਾ ਇੱਕ ਅਲੱਗ ਰਸਤਾ ਦੇਖ ਰਹੇ ਨੇ? ਕਿਉਂਕਿ ਦੇਖੋ ਪਰਸੋਂ ਜਿਹੜਾ ਆਪਾਂ ਲਾਈਵ ਕੀਤਾ ਸੀ, ਖਾਸ ਕਰਕੇ ਇਹ ਇਹਨਾਂ ਦਾ ਤੇ ਚੜੂਨੀ ਸਾਹਿਬ ਦਾ ਬਿਆਨ ਸੀ ਕਿ ਬਹੁਤ ਜਲਦੀ ਡਿਸੀਜਨ ਲੈ ਲਿਆ ਡੱਲੇਵਾਲ ਸਾਹਿਬ ਨੇ, ਤੇ ਆਪਾਂ ਚਰਚਾ ਵੀ ਕੀਤੀ ਸੀ ਵੀ ਉਹ ਇੰਨੇ ਦਿਨ ਤੋਂ ਭੁੱਖੇ ਬੈਠੇ ਨੇ, ਵੀ ਤੁਸੀਂ ਤਾਂ ਇੱਕ ਦਿਨ ਨਹੀਂ ਉੱਥੇ ਗਏ। ਤਾਂ ਇਹਨਾਂ ਨੂੰ ਇਹਨਾਂ ਨੇ ਕਿਹਾ ਸਾਨੂੰ ਪੁੱਛਿਆ ਨਹੀਂ, ਸਾਡੀ ਸਲਾਹ ਲਿੱਤੀ ਨਹੀਂ ਗਈ ਮੈਡੀਕਲ ਸਹੂਲਤ ਲੈਣ ਤੋਂ ਪਹਿਲਾਂ। ਤਾਂ ਤੁਹਾਨੂੰ ਲੱਗ ਰਿਹਾ ਵੀ ਹੁਣ ਲੱਗ ਰਿਹਾ ਹੋਵੇ ਸਵਰਨ ਸਿੰਘ ਪੰਧੇਰ ਨੂੰ ਵੀ ਮੈਂ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਪਰ ਮੈਨੂੰ ਲੋਕਾਂ ਵੱਲੋਂ ਉਹ ਯਾਨੀ ਕਿ ਫੇਮ ਨਹੀਂ ਮਿਲਿਆ, ਇੱਕ ਮਾਣ ਨਹੀਂ ਮਿਲਿਆ ਜੋ ਡੱਲੇਵਾਲ ਸਾਹਿਬ ਇਕੱਲੇ ਖੱਟ ਗਏ?
ਦੇਖੋ ਡੱਲੇਵਾਲ, ਤੁਸੀਂ ਉਨੀ ਮਿਹਨਤ ਤੁਸੀਂ ਕਰ ਲਓ, ਤੁਸੀਂ ਸੋਚ ਨੂੰ ਬਦਲੋ ਨਾ।
ਜੀ।
ਡੱਲੇਵਾਲ ਸਾਹਿਬ ਤਾਂ ਪਹਿਲਾਂ ਵੀ ਜਦੋਂ ਉੱਠੇ ਉੱਠੇ ਸੀਗੇ, ਜਦੋਂ ਵੀਹ ਸੌ ਵੀਹ ਦੇ ਵਿੱਚ ਸੰਘਰਸ਼ ਸਟਾਰਟ ਹੋਇਆ ਸੀ, ਸ਼ੁਰੂ ਹੋਇਆ ਸੀ, ਤੇ ਡੇਢ ਦੋ ਸਾਲ ਜਿੰਨਾ ਵੀ ਉਹ ਚੱਲਿਆ ਸੀ, ਜਦੋਂ ਉੱਥੋਂ ਉੱਠੇ ਸੀਗੇ ਉਸ ਟਾਈਮ ਵੀ ਇਤਰਾਜ਼ ਕਰਦੇ ਸੀ। ਕੁਝ ਜਥੇਬੰਦੀਆਂ ਨੇ ਇਤਰਾਜ਼ ਕੀਤਾ ਸੀ ਵੀ ਬਰਬਲੀ ਨਾ ਤੁਸੀਂ ਉੱਠੋ, ਤੁਸੀਂ ਲਿਖ ਕੇ ਲਓ, ਤੁਸੀਂ ਲਿਖ ਕੇ ਲਓ। ਉਸ ਤੋਂ ਬਾਅਦ ਸਾਰੀ ਗੇਮ ਖਰਾਬ ਹੋ ਗਈ। ਉਹ ਕਿਹਨਾਂ ਨੇ ਖਰਾਬ ਕਰੀ ਹੈ? ਪੰਧੇਰ ਸਾਹਿਬ ਵਰਗਿਆਂ ਦੀ ਸੋਚਾਂ ਵਾਲੇ ਲੋਕਾਂ ਨੇ। ਪਤਾ ਨਹੀਂ ਕਿੰਨੇ ਕੁ ਜਥੇਬੰਦੀਆਂ ਦੇ ਵਿੱਚ ਏਦਾਂ ਸੋਚਦੇ ਹੋਣੇ ਵੀ ਜੇ ਡੱਲੇਵਾਲ ਸਾਹਿਬ ਦੀ ਜਥੇਬੰਦੀ ਨੇ ਪਲਾਨਿੰਗ ਕਰ ਲਈ ਤਾਂ ਰਾਜੇਵਾਲ ਸਾਹਿਬ ਦੀ ਕੱਟੂਗੀ, ਰਾਜੇਵਾਲ ਸਾਹਿਬ ਦੀ ਨੇ ਕਰ ਲਈ ਤਾਂ ਉਗਰਾਹਾਂ ਸਾਹਿਬ ਦੀ ਕੱਟੂਗੀ। ਉਸ ਟਾਈਮ ਵੀ ਇਹੀ ਚੀਜ਼ਾਂ ਹੋਈਆਂ। ਉਹ ਨੁਕਸਾਨ ਦੀ ਭਰਪਾਈ ਮੈਂ ਤਾਂ ਸਿੱਧਾ ਕਹਿਣਾ ਵੀ ਕਿਆ ਜਥੇਬੰਦੀਆਂ ਸਾਢੇ ਸੱਤ ਸੌ ਪੌਣੇ ਅੱਠ ਸੌ ਜਿਹੜਾ ਪੰਜਾਬ ਦਾ ਸਾਡਾ ਬਜ਼ੁਰਗ, ਸਾਡੇ ਬੱਚੇ, ਜਿਵੇਂ ਸ਼ੁਭਕਰਨ ਦੀ ਡੈਥ ਹੋਈ ਸੀਗੀ ਕਿਤੇ ਨਾ ਕਿਤੇ ਆਪਣੇ ਸ਼ੰਭੂ ਬਾਰਡਰ ਦੇ ਉੱਤੇ, ਇਹ ਏਦਾਂ ਦੀਆਂ ਜਿਹੜੀਆਂ ਕਿਤੇ ਨਾ ਕਿਤੇ ਸ਼ਹਾਦਤਾਂ ਹੋਈਆਂ, ਉਹਨਾਂ ਦੀਆਂ ਜ਼ਿੰਮੇਵਾਰੀਆਂ ਕਿਆ ਇਹ ਜਥੇਬੰਦੀਆਂ ਲੈਣਗੀਆਂ?
ਜੀ
ਕਿਆ ਇਹ ਆਪਣੀਆਂ ਕੁਰਸੀਆਂ ਚਮਕਾਉਣ ਜਾਂ ਆਪਣੀਆਂ ਪ੍ਰਧਾਨਗੀਆਂ ਨੂੰ ਅੱਗੇ ਲਿਆਉਣ ਵਾਸਤੇ ਸਾਰਾ ਕੁਝ ਕਰ ਰਹੇ ਆ? ਅਗਰ ਏਦਾਂ ਕੁਝ ਕਰ ਰਹੇ ਆ ਤਾਂ ਮੈਂ ਹੱਥ ਬੰਨ੍ਹ ਕੇ ਜੋ ਬੇਨਤੀ ਕਰਦਾ, ਆਪਣੇ ਵੱਲੋਂ ਬੇਨਤੀ ਕਰਦਾ, ਤਾਂ ਸਾਈਡ ਤੇ ਹੋ ਜਾਓ, ਕਿਉਂਕਿ ਡੱਲੇਵਾਲ ਸਾਹਿਬ ਇੱਕ ਸੱਚੇ ਸੁੱਚੇ ਇਨਸਾਨ ਹੈ, ਉਹ ਸਹੀ ਰਸਤੇ ਤੇ ਚੱਲ ਰਹੇ ਆ।
ਜੀ
ਅਗਰ ਤੁਸੀਂ ਕੋਈ ਨਾ ਕੋਈ ਗੱਲਬਾਤ ਖਰਾਬ ਕਰਨ ਦੀ ਕੋਸ਼ਿਸ਼ ਕਰੋਗੇ ਫਿਰ ਲੋਕਾਂ ਦੇ ਮਨਾਂ ਤੋਂ ਪਹਿਲਾਂ ਹੀ ਉਤਰੇ ਹੋਏ ਥੋੜਾ ਜਿਹਾ ਹੋਰ ਉਤਰ ਜੂਗੇ। ਕਿਉਂ? ਕਿਉਂਕਿ ਤੁਸੀਂ ਬਿਆਨਬਾਜ਼ੀ ਗਲਤ ਦੇ ਰਹੇ ਆ। ਜਿਸ ਦਿਨ ਤੋਂ ਡੱਲੇਵਾਲ ਸਾਹਿਬ ਨਾਲ ਉਹ ਕੇਂਦਰ ਸਰਕਾਰ ਦੇ ਬੰਦੇ ਆ ਕੇ ਮਿਲੇ, ਟੀਮ ਆ ਕੇ ਮਿਲੀ ਆ, ਉਸ ਦਿਨ ਤੋਂ ਤੁਸੀਂ ਬਿਆਨਬਾਜ਼ੀ ਉਲਟੀ ਕਰ ਰਹੇ, ਮੇਰੀ ਸਲਾਹ ਨਹੀਂ ਲਈ, ਮੇਰਾ ਉਹ ਨਹੀਂ ਕਰਿਆ।
ਹਾਂ
ਜੋ ਬਾਪੂ ਨੇ ਹਾਂ ਕਹਿ ਤੀ, ਫਿਰ ਤੁਸੀਂ ਨਾ ਕਰਨ ਵਾਲੇ ਕੌਣ ਹੁੰਦੇ ਜੀ? ਨਾਲੇ ਮੈਂ ਨਾ ਕਰਨ ਵਾਲਾ ਕੌਣ ਹੁੰਦਾ ਜੀ?
ਜੀ ਸ਼ਰਮਾ ਜੀ, ਆਪਾਂ ਨਾ ਕੱਲ ਗੱਲ ਕਰ ਰਹੇ ਸੀ ਵੀ ਦੇਖੋ ਇੰਨੀ ਵਧੀਆ ਖੁਸ਼ਖਬਰੀ ਆਈ ਹੈ ਕਿਸਾਨਾਂ ਦੇ ਲਈ, ਤੇ ਹੁਣ ਜਿਹੜੀ ਚੌਦਾਂ ਤਰੀਕ ਨੂੰ ਮੀਟਿੰਗ ਹੋਣੀ ਹੈ ਉਹਦੇ ਵਿੱਚ ਯਾਨੀ ਕੋਈ ਫੁੱਟ ਨਾ ਪਏ, ਕੋਈ ਸਰਕਾਰ ਦਾ ਨੁਮਾਇੰਦਾ ਯਾਨੀ ਕੋਈ ਸਰਕਾਰ ਉਹ ਲੋਲੀਪੌਪ ਨਾ ਦਿੱਤਾ ਗਿਆ। ਤੁਸੀਂ ਮੈਨੂੰ ਟੋਕਿਆ ਹੋਇਆ ਸੀ ਲੋਲੀਪੌਪ ਤੋਂ, ਤੇ ਯਾਨੀ ਕਿ ਮੇਰੇ ਕਹਿਣ ਦਾ ਮਤਲਬ ਸੀ ਕਿ ਕੇਂਦਰ ਸਰਕਾਰ ਗੇਮ ਤਾਂ ਨਹੀਂ ਖੇਡ ਰਹੀ, ਕੋਈ ਵਿਦਰੋਹ ਤਾਂ ਨਹੀਂ ਕਰ ਰਿਹਾ। ਪਰ ਦੇਖੋ ਵਿਦਰੋਹ ਦੀ ਆਵਾਜ਼ ਤਾਂ ਪੰਧੇਰ ਸਾਹਿਬ ਤੋਂ ਸ਼ੁਰੂ ਹੋ ਜਾਂਦੀ ਹੈ, ਇੱਥੋਂ ਆਪ ਆਪਸ ਵਿੱਚ ਹੀ ਵਿਦਰੋਹ ਹੋ ਗਿਆ, ਅੱਗੇ ਪਲਾਨਿੰਗ ਕੀ ਸਵਾਹ ਹੋਏਗੀ, ਚੌਦਾਂ ਤਰੀਕ ਨੂੰ ਕੀ ਹੋਏਗਾ? ਕੁਝ ਵੀ ਨਹੀਂ ਹੋਏਗਾ। ਇਹ ਤਾਂ ਸਾਰੀ ਮਿਹਨਤ ਤੇ ਪਾਣੀ ਫਿਰ ਗਿਆ ਨਾ ਫਿਰ।
ਸਰਕਾਰ ਨੂੰ ਪੱਕੀ ਪਕਾਈ ਰੋਟੀ ਮਿਲ ਰਹੀ ਹੈ ਸੋਢੀ ਸਾਹਿਬ, ਸਮਝ ਰਹੇ ਨਾ ਮੈਂ ਕਿਆ ਕਹਿ ਰਿਹਾ?
ਜੀ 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 ਮੰਨ ਗਿਆ
ਉਹਨਾਂ ਨੂੰ ਉਹਨਾਂ ਨੂੰ ਫੁੱਟ ਪਾਉਣ ਦੀ ਕਿਆ ਜ਼ਰੂਰਤ ਹੈ?
ਜੀ।
ਫੁੱਟ ਤਾਂ ਪਹਿਲਾਂ ਹੀ ਪਈ ਹੋਈ ਹੈ।
ਜੀ
ਫੁੱਟ ਕਿੱਥੇ ਪਈ ਹੋਈ ਆ? ਫੁੱਟ ਇੱਥੇ ਤੋਂ ਹੀ ਪਈ ਹੋਈ ਹੈ। ਜਦੋਂ ਪੰਧੇਰ ਸਾਹਿਬ ਦਾ ਬਿਆਨ ਆਇਆ ਵੀ ਮੇਰੇ ਤੋਂ ਪੁੱਛਿਆ ਨਹੀਂ ਗਿਆ, ਸਾਤੋਂ ਸਲਾਹ ਨਹੀਂ ਲਈ ਗਈ, ਫਿਰ ਚੜੂਨੀ ਸਾਹਿਬ ਅਲੱਗ ਬਿਆਨ ਦਿੰਦੇ ਆ।
ਹਾਂ
ਜਦੋਂ ਇਦਾਂ ਦੇ ਬਿਆਨ ਆਉਂਦੇ ਆ ਫਿਰ ਫੁੱਟ ਪਾਉਣ ਦੀ ਕਿਆ ਲੋੜ ਆ? ਉਹ ਤਾਂ ਬੈਠ ਕੇ, ਸਰਕਾਰ ਤਾਂ ਬੈਠ ਕੇ ਤਾੜੀਆਂ ਵਜਾ ਰਹੀ ਹੈ, ਦੇਖ ਰਹੀ ਹੈ ਵੀ ਇਹਨਾਂ ਦੀ ਲੜਾਈ ਦੇ ਵਿੱਚ ਸਾਨੂੰ ਫਾਇਦਾ ਹੋ ਰਿਹਾ, ਜੋ ਸਰਕਾਰ ਲੈਂਦੀ ਆ ਰਹੀ ਹੈ। ਮੈਂ ਡੇ ਵਨ ਤੋਂ ਕਹਿੰਦਾ ਆ ਰਿਹਾ, ਵੀਹ ਸੌ ਵੀਹ ਦੇ ਸੰਘਰਸ਼ ਤੋਂ ਕਹਿੰਦਾ ਆ ਰਿਹਾ, ਪਹਿਲੇ ਸੰਘਰਸ਼ ਤੋਂ ਕਹਿੰਦਾ ਆ ਰਿਹਾ ਵੀ ਤੁਸੀਂ ਪਲਾਨਿੰਗ ਇੱਕ ਰੱਖੋ, ਤੁਸੀਂ ਸਰਕਾਰ ਨੂੰ ਝੁਕਾਉਣ ਦੀ ਕੋਸ਼ਿਸ਼ ਕਰੋ। ਵੀਹ ਸੌ ਵੀਹ ਵਾਲੇ ਸੰਘਰਸ਼ ਦੇ ਵਿੱਚ ਵੀ ਇੰਨਾ ਜ਼ੋਰ ਲੱਗ ਗਿਆ ਸੀ, ਬੱਚਾ ਬੱਚਾ ਨਾਲ ਹੋ ਗਿਆ ਸੀ। ਕੁਛ ਮਸਲੇ ਇਹੋ ਜਿਹੇ ਹੋਏ, ਕੁਛ ਪਰਿਸਥਿਤੀਆਂ ਇਹੋ ਜਿਹੀਆਂ ਬਣੀਆਂ ਜਿਨ੍ਹਾਂ ਨੇ ਮੋਰਚੇ ਦੀ ਕਮਰ ਤੋੜਤੀ। ਉਹੀ ਮੋਰਚੇ ਦੀ ਕਮਰ ਹੁਣ ਨਾ ਟੁੱਟ ਜਾਵੇ, ਇਸੇ ਕਰਕੇ ਅਸੀਂ ਅੰਦਰਲੇ ਦਿਲ ਤੇ ਜ਼ੋਰ ਲਾ ਰਹੇ ਹਾਂ ਵੀ ਕੋਈ ਏਦਾਂ ਦੀ ਗਲਤੀ ਨਾ ਹੋ ਜਾਵੇ ਜੋ ਗੇਮ ਨੂੰ ਖਰਾਬ ਕਰ ਦੇਵੇ, ਕਿਤੇ ਨਾ ਕਿਤੇ ਬਾਪੂ ਦੀ ਜਾਨ ਤੇ ਕੁਛ ਬਣ ਕੇ ਆ ਜਾਵੇ।
ਸ਼ਰਮਾ ਜੀ, ਬਾਪੂ ਦੀ ਜਾਨ ਤਾਂ ਚਲੋ ਉੱਥੇ ਬੈਠੇ ਆ ਖਨੌਰੀ ਬਾਰਡਰ ਤੇ, ਤੁਹਾਨੂੰ ਦੱਸ ਦੇਣਾ ਕਿ ਚਲੋ ਬਾਬਾ ਪੰਧੇਰ ਸਾਹਿਬ ਦੀ ਗੱਲ ਤੇ ਆ ਜਾਂਦੇ ਆ। ਪੰਧੇਰ ਸਾਹਿਬ ਕਹਿੰਦੇ ਨੇ ਵੀ ਕੱਲ ਮੈਂ ਚੌਥਾ ਜੱਥਾ ਯਾਨੀ ਦਿੱਲੀ ਵੱਲ ਰਵਾਨਾ ਅਸੀਂ ਕਰਨਾ ਕਿਸਾਨਾਂ ਦਾ। ਹਲੇ ਇਹ ਮਤਾ ਡੱਲੇਵਾਲ ਸਾਹਿਬ ਵੱਲੋਂ ਨਹੀਂ ਹੈ, ਇਹ ਪੰਧੇਰ ਸਾਹਿਬ ਵੱਲੋਂ ਆ ਸਾਹਮਣੇ ਆਇਆ। ਚਲੋ ਕਰਨਗੇ। ਤੁਹਾਨੂੰ ਪਤਾ ਹੈ ਸ਼ੰਭੂ ਬਾਰਡਰ ਤੇ ਪਹਿਲੇ ਗੋਲੀਆਂ ਚਲਦੀਆਂ ਦਿਖੀਆਂ ਦੇਖੀਆਂ ਨੇ, ਮੈਂ ਖੁਦ ਉੱਥੇ ਦਾ ਗਵਾਹ, ਉੱਥੇ ਅਥਰੂ ਗੈਸ ਦੇ ਗੋਲੇ ਚੱਲਦੇ ਨੇ। ਫਿਰ ਯਾਨੀ ਕਿਤੇ ਨਾ ਕਿਤੇ ਯਾਨੀ ਆਪਾਂ ਸਾਫ਼ ਤੌਰ ਤੇ ਕਹਾਂਗੇ, ਫਿਰ ਦੇਖੋ ਕਿਸਾਨ ਆਗੂ ਪਿੱਛੇ ਹੋ ਇਹਨਾਂ ਗੱਲਾਂ ਕਰਕੇ, ਜਿਹੜੇ ਨੌਜਵਾਨ ਕਿਸਾਨ ਨੇ ਜਿਹੜੇ ਉੱਥੇ ਬੈਠੇ ਨੇ ਭੁੱਖੇ ਭਾਣੇ ਸਾਥ ਦੇ ਰਹੇ ਨੇ, ਉਹ ਲੋਕ ਸੱਟਾਂ ਖਾਣ ਵਾਸਤੇ, ਗੋਲੀਆਂ ਖਾਣ ਵਾਸਤੇ, ਸ਼ਹੀਦੀਆਂ ਦੇਣ ਵਾਸਤੇ ਉਹ ਲੋਕ, ਫਿਰ ਇਹ ਲੀਡਰਾਂ ਦਾ ਕੀ ਫਾਇਦਾ ਸਾਨੂੰ? ਅਸੀਂ ਕਿਉਂ ਇਹੋ ਜਿਹੇ ਲੀਡਰਾਂ ਨੂੰ ਯਾਨੀ ਕਿ ਅੱਗੇ ਲਿਆਉਂਦੇ ਹਾਂ? ਜੇ ਜਿਹੜੇ ਵੀ ਕਿਸਾਨ ਜਥੇਬੰਦੀ, ਮੇਰੀ ਗੱਲ ਦਾ ਇਹ ਮੇਰਾ ਆਪਣਾ ਸੋਚਣਾ, ਮੇਰਾ ਆਪਣਾ ਮੰਨਣਾ ਤਰਕ ਹੈ, ਕਿਉਂਕਿ ਅਸੀਂ ਵੀ ਇੱਕ ਸਾਲ ਤੋਂ ਸ਼ਰਮਾ ਜੀ ਆਪਾਂ ਵੀ ਭਕਾਈ ਮਾਰ ਰਹੇ ਹਾਂ ਰੋਜ਼ ਤਾਂ ਕਿ ਸਰਕਾਰ ਜਾਗੇ। ਹੁਣ ਸਰਕਾਰ ਜਾਗੀ ਹੈ ਤਾਂ ਹੁਣ ਅਜਿਹੇ ਆਗੂ ਹਜੇ ਦੇਖੋ ਇੱਕ ਆਏ ਨੇ, ਇਹ ਨਹੀਂ ਪਤਾ ਕੱਲ ਤੱਕ ਕਿੰਨੇ ਆਗੂ ਸਾਹਮਣੇ ਆਣ।
ਦੇਖੋ, ਮੈਂ ਉਹੀ ਗੱਲ ਕੀਤੀ ਹੈ ਵੀ ਕਿੱਥੇ ਜਾਓਗੇ, ਕਿਵੇਂ ਜਾਓਗੇ, ਦਿੱਲੀ ਚੌਥਾ ਜਥਾ ਰਵਾਨਾ ਕਰਨ ਦੀ ਗੱਲ ਕਰਦੇ ਆ, ਉਹ ਕਿਵੇਂ ਜਾਓਗੇ ਵਾਲਾ ਉਹੀ ਮਕਸਦ ਹੈ ਜੀ ਵੀ ਤੁਸੀਂ ਹਰਿਆਣਾ ਬਾਰਡਰ ਤੇ ਤੁਸੀਂ ਬੈਠੇ ਹੋ, ਅੰਦਰ ਐਂਟਰੀ ਤੁਹਾਡੀ ਹਰਿਆਣਾ ਸਰਕਾਰ ਹੋਣ ਨਹੀਂ ਦਿੰਦੇ, ਦਿੱਲੀ ਤਾਂ ਜਾਣ ਦੀ ਬਹੁਤ ਦੂਰ ਦੀ ਗੱਲ ਹੈ।
ਜੀ
ਅਗਰ ਇੰਨਾ ਹੀ ਸੌਖਾ ਜਾਣਾ ਹੈ, ਕਿਤੇ ਨਾ ਕਿਤੇ ਤੁਸੀਂ ਭੇਜ ਰਹੇ ਆ, ਫਿਰ ਤੁਸੀਂ ਕਿਉਂ ਮਰਵਾ ਰਹੇ ਆ, ਕਿਉਂ ਬਜ਼ੁਰਗਾਂ ਨੂੰ ਬਿਠਾਇਆ ਹੋਇਆ? ਫਿਰ ਸਿੱਧਾ ਦਿੱਲੀ ਲੈ ਜਾਓ, ਫਿਰ ਚੌਥਾ ਜਥਾ ਕੇ ਫਿਰ ਸਭ ਨੂੰ ਲੈ ਕੇ ਚੱਲੋ। ਸਭ ਨੂੰ ਲੈ ਕੇ ਨਹੀਂ ਚੱਲਦੇ ਤਾਂ ਮਤਲਬ ਤੁਸੀਂ ਆਪਣੀ ਪਲਾਨਿੰਗ ਕਰ ਰਹੇ ਆ, ਆਪਣੀ ਪਲਾਨਿੰਗ ਕਰ ਰਹੇ ਆ, ਸਿਰਫ ਤੁਸੀਂ ਆਪਣੇ ਮਕਸਦ ਵਾਸਤੇ ਬੈਠੇ ਆ। ਅਗਰ ਇਦਾਂ ਦੇ ਮਕਸਦ ਤੁਸੀਂ ਪਹਿਲਾਂ ਨਾ ਅੱਗੇ ਲਿਆ ਕੇ ਖੜੇ ਕੀਤੇ ਹੁੰਦੇ, ਪਰਿਸਥਿਤੀਆਂ ਨਾ ਬਣਾਈਆਂ ਹੁੰਦੀਆਂ, ਤਾਂ ਕਿਤੇ ਨਾ ਕਿਤੇ ਇੰਨੀਆਂ ਸ਼ਹਾਦਤਾਂ ਨਾ ਹੁੰਦੀਆਂ ਜਾਂ ਇੰਨਾ ਲੰਬਾ ਸੰਘਰਸ਼ ਨਾ ਚੱਲਦਾ। ਸਿਰਫ ਇਹਨਾਂ ਵਜ੍ਹਾ ਕਰਕੇ ਹੀ ਕਿਤੇ ਨਾ ਕਿਤੇ ਜਿਹੜੇ ਬਖਰੇਵੇਂ ਆ, ਇਹਨਾਂ ਬਖਰੇਵਿਆਂ ਕਰਕੇ ਕਿਸਾਨਾਂ ਦੀ ਜਥੇਬੰਦੀਆਂ ਦੇ ਬਖਰੇਵੇਂ ਜਿਹੜਾ ਪੂਰਾ ਹਿੰਦੁਸਤਾਨ, ਪੂਰਾ ਪੰਜਾਬ ਭੁਗਤ ਰਿਹਾ, ਹਿੰਦੁਸਤਾਨ ਦੀ ਛੱਡੋ ਬਾਕੀ ਸੂਬਾ ਕੋਈ ਨਹੀਂ ਆ ਰਿਹਾ ਅੱਗੇ।
ਜੋ ਕੋਈ ਇੱਕ ਇੱਕਾ ਦੁੱਕਾ ਆ ਰਿਹਾ ਸੀ ਉਹਦੀ ਸਪੋਰਟ ਕਰਦੇ ਆ, ਲੇਕਿਨ ਪੰਜਾਬ ਦੇ ਲੋਕ ਕਿਉਂ ਭੋਗ ਰਹੇ ਆ? ਗਲਤੀਆਂ ਕਿਸਾਨ ਜਥੇਬੰਦੀਆਂ ਕਰਨ, ਭੋਗੇ ਆਮ ਪਬਲਿਕ ਕਿਉਂ? ਇਹ ਮਸਲਾ ਇਕੱਲੇ ਕਿਸਾਨ ਦਾ ਨਹੀਂ ਹੈ, ਹਰ ਵਰਗ ਦਾ ਮਸਲਾ, ਹਰ ਵਰਗ ਦਾ ਮਸਲਾ। ਕਈ ਬੰਦੇ ਮੋਰਚੇ ਦੇ ਨਾਲ ਜੁੜੇ ਹੋਏ ਆ, ਸੰਘਰਸ਼ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮਸਲੇ ਨਹੀਂ ਪਤਾ। ਉਹ ਸੋਚਦੇ ਆ ਵੀ ਕਿਤੇ ਜਿਹੜਾ ਕਿਸਾਨਾਂ ਦਾ ਹੀ ਫਾਇਦਾ, ਕਿਸਾਨਾਂ ਨੂੰ ਪ੍ਰੋਫਿਟ ਲਾਸ ਆ ਜੀ। ਨਹੀਂ, ਇਕੱਲੇ ਕਿਸਾਨ ਨੂੰ ਨਹੀਂ ਜੀ, ਹਰ ਇੱਕ ਵਰਗ ਨੂੰ ਲਾਸ ਆ, ਹਰ ਇੱਕ ਵਰਗ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਪ੍ਰੋਫਿਟ ਆ। ਅਗਰ ਕਰ ਤਿੰਨ ਕਾਲੇ ਕਾਨੂੰਨ ਰੱਦ ਹੁੰਦੇ ਆ ਤਾਂ ਹਰ ਵਰਗ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਸੁਖੀ ਰਹਿ ਲੂਗਾ। ਅਗਰ ਉਹ ਤਿੰਨ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਆ, ਐਮ ਐਸ ਪੀ ਚਲੋ ਠੀਕ ਆ, ਉਹ ਅਲੱਗ ਸਭ ਨੂੰ ਪਤਾ ਮੈਟਰ ਹੈ। ਅਗਰ ਕਾਲੇ ਕਾਨੂੰਨ ਤਿੰਨ ਲਾਗੂ ਹੋ ਜਾਂਦੇ ਆ, ਕੋਆਪਰੇਟ ਘਰਾਣਿਆਂ ਕੋਲ ਇਹ ਸਾਰਾ ਸਿਸਟਮ ਚਲੇ ਜਾਊਗਾ। ਦਸ ਰੁਪਏ ਵਾਲੀ ਚੀਜ਼ ਤੁਹਾਨੂੰ ਨੱਬੇ ਜਾਂ ਅੱਸੀ ਰੁਪਏ ਦੀ ਮਿਲਣੀ ਹੈ, ਯਾਦ ਰੱਖ ਲਿਓ ਜੀ, ਚੈਨਲ ਤੇ ਕਹਿ ਰਹੇ ਹਾਂ ਜੀ ਅੱਜ ਮੈਂ।
ਤੁਹਾਨੂੰ ਇਹ ਤਾਂ ਲੱਗ ਰਿਹਾ, ਦੇਖੋ ਵੀ ਜਿਹੜਾ ਇਹਨਾਂ ਨੇ ਕਿਹਾ ਵੀ ਕੱਲ ਅਸੀਂ ਜਾਵਾਂਗੇ, ਹੈ ਨਾ, ਸ਼ੰਭੂ ਬਾਰਡਰ ਵੀ ਕੋ ਹਰਿਆਣਾ ਦੇ ਨਾਲ ਹੈ, ਜਦ ਕਿ ਗੁਰਨਾਮ ਸਿੰਘ ਚੜੂਨੀ ਦਾ ਵੀ ਕਹਿ ਸਕਦੇ ਆ, ਉਹ ਵੀ ਕਿਤਨੇ ਨਾਰਾਜ਼ ਦਿਖਦੇ ਨੇ। ਇਹ ਕਿਤੇ ਗੁਰਨਾਮ ਸਿੰਘ ਚੜੂਨੀ ਜਿਹੜਾ ਤੇ ਸਰਵਣ ਸਿੰਘ ਪੰਧੇਰ ਦੀ ਕੋਈ ਆਪਸੀ ਗਿੱਠਮਿੱਠ ਤਾਂ ਨਹੀਂ ਵੀ ਇਹ ਜਿਹੜਾ ਕੱਲ ਯਾਨੀ ਕਿ ਇੱਕ ਚੌਥਾ ਜੱਥਾ ਲੈ ਕੇ ਜਾ ਰਹੇ ਨੇ, ਇਹ ਸਮਝ ਤੋਂ ਬਾਹਰ ਹੈ। ਹੋਰ ਦੇਖੋ ਕਿਸ ਦਾ ਬਿਆਨ ਨਹੀਂ ਆਇਆ, ਹੋ ਸਕਦਾ ਕਿਉਂਕਿ ਗੁਰਨਾਮ ਸਿੰਘ ਚੜੂਨੀ ਹਰਿਆਣਾ ਦੇ ਕਿਸਾਨ ਆਗੂ ਨੇ ਮੇਨ, ਹੋ ਸਕਦਾ ਉਹਨਾਂ ਵੱਲੋਂ ਕੁਝ ਗੱਲਬਾਤ ਕੀਤੀ ਗਈ ਹੋਵੇ।
ਨਹੀਂ ਦੇਖੋ, ਨਾਰਾਜ਼ ਹੋਣ ਨੂੰ ਕਿਹਾ, ਇੱਥੇ ਸਾਲੇ ਦੇ ਵਿਆਹ ਚ ਆਏ ਵੇ ਜੀ, ਮੈਂ ਤਾਂ ਸਿੱਧਾ ਕਹਿੰਦਾ ਜੀ ਇੱਥੇ ਕਿਸੇ ਵਿਆਹ ਚ ਆਏ ਵੇ, ਅਸੀਂ ਤਾਂ ਸ਼ਹਾਦਤਾਂ ਦੇ ਰਹੇ, ਸਾਡੇ ਬਜ਼ੁਰਗ ਤਾਂ ਸ਼ਹਾਦਤਾਂ ਦੇ ਰਹੇ ਆ, ਸਾਡੇ ਜਜ਼ਬਾਤੀ ਇਮੋਸ਼ਨ ਲੋਕ ਤਾਂ ਸ਼ਹਾਦਤਾਂ ਦੇ ਰਹੇ ਆ।
ਜੀ,
ਇਹ ਆਪਣੀਆਂ ਨਾਰਾਜ਼ਗੀਆਂ ਜਤਾਉਂਦੇ ਆ, ਇਹ ਆਪਣੀਆਂ ਵਖਰੇਵੇਂ ਜਤਾਉਂਦੇ ਆ। ਉਗਰਾਹਾਂ ਸਾਹਿਬ ਦਾ ਬਿਆਨ ਆਇਆ ਸੀਗਾ, ਉਸ ਦਿਨ ਵੀ ਮੈਂ ਇਹ ਬੋਲਿਆ ਸੀਗਾ ਵੀ ਉਹ ਸਿਰਫ ਇਕੱਲੇ ਉਹ ਡੱਲੇਵਾਲ ਸਾਹਿਬ ਨੂੰ ਕਹਿ ਰਹੇ ਆ। ਮੈਂ ਡੱਲੇਵਾਲ ਸਾਹਿਬ ਦੀ ਸਪੋਰਟ ਨਹੀਂ ਜੀ ਕਰ ਰਿਹਾ, ਮੈਂ ਕੰਮ ਇਕੱਲੇ ਦੀ ਸਪੋਰਟ ਕਰ ਰਿਹਾ, ਜਾਂ ਮੈਂ ਇੱਕ ਪੱਖ ਫੈਸਲਾ ਕਰ ਰਿਹਾ ਜਾਂ ਇੱਕ ਪੱਖ ਸੋਚ ਰਿਹਾ। ਮੈਂ ਸਿਰਫ ਸੱਚਾਈ ਤੇ ਸੋਚ ਰਿਹਾ, ਜਿਹੜੇ ਮਿਸ਼ਨ ਤੇ ਚੱਲੇ ਹੋਏ ਡੱਲੇਵਾਲ ਸਾਹਿਬ ਦੀ ਜਿਹੜੀ ਸਿਸਟਮ ਤੇ ਚੱਲਣ ਦੀ ਜਿਹੜੀ ਸੋਚ ਹੈ ਉਹ ਸਹੀ ਤਰੀਕੇ ਨਾਲ ਚੱਲ ਰਹੀ ਹੈ। ਬੇਸ਼ੱਕ ਉਹਨਾਂ ਨੇ ਆਪਣੇ ਆਪ ਨੂੰ ਜਾਂ ਆਪਣੀ ਜਾਨ ਜੋਖਮ ਦੇ ਵਿੱਚ ਪਾਈ ਹੋਈ ਹੈ, ਲੇਕਿਨ ਰਸਤਾ ਗਲਤ ਹੈ, ਲੇਕਿਨ ਸੋਚ ਕਿਤੇ ਨਾ ਕਿਤੇ ਸਹੀ ਹੈ। ਇਹਨਾਂ ਦੇ ਵਖਰੇਵਿਆਂ ਕਰਕੇ ਹੀ, ਇਦਾਂ ਦੇ ਵਖਰੇਵਿਆਂ ਕਰਕੇ ਹੀ ਜਿਹੜੇ ਬਾਕੀ ਪਬਲਿਕ ਉਹ ਸਜ਼ਾ ਕਿਉਂ ਭੁਗਤੇ? ਸਾਡਾ ਕਹਿਣ ਦਾ ਮਤਲਬ ਇਹ ਆ, ਤੁਸੀਂ ਵਖਰੇਵੇਂ ਬਾਅਦ ਚ ਕਰ ਲਿਓ, ਤੁਸੀਂ ਵਖਰੇਵੇਂ ਹੋਰ ਮੰਚ ਤੇ ਕਰ ਲਿਓ, ਕਮ ਸੇ ਕਮ ਇਸ ਮੰਚ ਤੇ ਤਾਂ ਇਕੱਠੇ ਹੋ ਜਾਓ। ਅਗਰ ਪੰਜਾਬ ਅੱਗੇ ਆਇਆ ਤਾਂ ਪੰਜਾਬ ਦੇ ਵਿੱਚ ਏਕਾ ਕਰਕੇ ਸਰਕਾਰ ਨੂੰ ਝੁਕਾਉਣ ਚ ਕਾਮਯਾਬ ਹੋ ਕੇ ਤਾਂ ਦਿਖਾ ਦਿਓ ਜੀ।
ਸ਼ਰਮਾ ਜੀ, ਜਦੋਂ ਪਰਸੋਂ ਇਹ ਆਪਾਂ ਲਾਈਵ ਕੀਤਾ ਨਾ ਵੀ ਹਾਂ ਡੱਲੇਵਾਲ ਦੇ ਅੱਗੇ ਕੇਂਦਰ ਸਰਕਾਰ ਝੁਕੀ, ਤਾਂ ਮੈਂ ਤੁਸੀਂ ਮੰਨੋਗੇ ਨਹੀਂ, ਜਦੋਂ ਇਹ ਖਬਰ ਮੈਂ ਨਸ਼ਰ ਕੀਤੀ, ਉਹ ਖਬਰ ਦੇ ਕਮੈਂਟ ਦੇਖਿਓ, ਮੈਂ ਦਰਸ਼ਕਾਂ ਨੂੰ ਵੀ ਕਹਿੰਦਾ ਕਮੈਂਟ ਦੇਖਿਓ, ਤਾਂ ਮੈਨੂੰ ਕੁਝ ਲੋਕ ਜਿਹੜੇ ਕਿ ਪਰਸਨਲ ਜਾਣਦੇ ਆ, ਜਦੋਂ ਮੈਂ ਇਹ ਘਰ ਜਾ ਕੇ ਗੱਲ ਕੀਤੀ ਆਂਢ ਗੁਆਂਢ ਦੇ ਵਿੱਚ ਰਾਤ ਨੂੰ ਵੀ ਐਦਾਂ ਕਰਕੇ ਹੋ ਗਿਆ, ਤਾਂ ਲੋਕਾਂ ਦਾ ਇਹ ਵਿਚਾਰ ਸੀ ਕਿ ਸ਼ੁਕਰ ਹੈ ਵੀ ਕਿਸਾਨਾਂ ਦੀ ਗੱਲ ਮੰਨ ਲਈ। ਕਹਿੰਦੇ ਵੀ ਅਸੀਂ ਬੰਦੇ ਆ, ਕਿਸਾਨ ਸਾਡੇ ਲਈ ਬੈਠੇ ਆ। ਦੇਖੋ ਸ਼ਹਿਰੀ ਲੋਕਾਂ ਦਾ ਇਹ ਗੱਲ ਹੈ, ਸ਼ਹਿਰੀ ਲੋਕ ਕਿਸਾਨ ਦੇ ਹੱਕ ਅੰਦੋਲਨ ਹੱਕ ਨਹੀਂ, ਪਰ ਉਹਨਾਂ ਦਾ ਕਹਿਣਾ ਸੀ, ਕਹਿੰਦੇ ਵੀ ਸ਼ੁਕਰ ਹੈ ਉਹਨੇ ਗੱਲ ਮੰਨ ਲਈ, ਕਿਉਂਕਿ ਇੱਕ ਬਜ਼ੁਰਗ ਵਿਅਕਤੀ ਭੁੱਖਾ ਭਾਣਾ ਸਾਡੇ ਲਈ ਬੈਠਾ, ਪਰ ਸਾਨੂੰ ਆਸ ਨਹੀਂ ਸੀ, ਸਰਕਾਰ ਮੰਨ ਗਈ। ਕਹਿੰਦੇ ਵਧੀਆ ਗੱਲ ਹੈ ਵੀ ਅੰਦੋਲਨ ਨੂੰ ਇੱਕ ਵਧੀਆ ਰਾਹ ਮਿਲੀ ਹੈ। ਪਰ ਹੁਣ ਉਹੀ ਸਵਾਲ ਲੋਕ ਖੜੇ ਕਰਨਗੇ ਸਵਰਨ ਸਿੰਘ ਪੰਧੇਰ ਵਰਗਿਆਂ ਤੇ, ਗੁਰਨਾਮ ਸਿੰਘ ਚੜੂਨੀ ਹੋਵੇ, ਚਾਹੇ ਉਹ ਰਕੇਸ਼ ਟਿਕੈਤ ਹੋਵੇ, ਚਾਹੇ ਕਹਿਣਾ ਚਾਹੇ ਉਹ ਰਾਜੇਵਾਲ ਸਾਹਿਬ ਹੋਣ। ਦੇਖੋ ਜੇ ਤੁਹਾਨੂੰ ਇੰਨਾ ਸੀਗਾ ਪ੍ਰਧਾਨਗੀ ਦਾ ਚਾਅ, ਤਾਂ ਤੁਸੀਂ ਅੱਜ ਤੋਂ ਇੰਨੇ ਦਿਨ ਪਹਿਲਾਂ ਬਹਿੰਦੇ ਮਰਨ ਵਰਤੇ, ਪਤਾ ਲੱਗਦਾ ਤੁਸੀਂ ਇੱਕ ਦਿਨ ਨਹੀਂ ਮਰਨ ਵਰਤੇ ਬੈਠੇ।
ਦੇਖੋ, ਇਹਨਾਂ ਚੀਜ਼ਾਂ ਦਾ ਆਮ ਲੋਕਾਂ 'ਚ, ਪਬਲਿਕ 'ਚੋਂ ਪਤਾ ਲੱਗਦਾ ਜੀ। ਉਹਨਾਂ ਨੂੰ ਮੈਂ ਤਾਂ ਨਹੀਂ ਜੀ ਕਹਿਤਾ ਜਾ ਕੇ ਵੀ ਤੁਸੀਂ ਡੱਲੇਵਾਲ ਸਾਹਿਬ ਦੀ ਸਿਫਤ ਕਰੋ ਜਾਂ ਡੱਲੇਵਾਲ ਸਾਹਿਬ ਦੇ ਕੰਮਾਂ ਨੂੰ ਸਰਾਹੋ ਜੀ।
ਜੀ ਜੀ
ਅਗਰ ਉਹ ਗਰਾਊਂਡ ਜ਼ੀਰੋ ਤੇ ਕਰ ਰਹੇ ਆ, ਉਸ ਚੀਜ਼ ਨੂੰ ਹੰਢਾ ਰਹੇ ਆ, ਦੁੱਖ ਹੰਢਾ ਰਹੇ ਆ, ਇਸੀ ਕਰਕੇ ਲੋਕ ਲੋਕਾਂ ਨੇ ਦਰਦ ਜਗਾਇਆ ਜੀ। ਜਿਹੜਾ ਪੰਜਾਬ ਬੰਦ ਹੋਇਆ ਸੀ ਤੀਹ ਦਸੰਬਰ ਵਾਲਾ, ਕਿਤੇ ਨਾ ਕਿਤੇ ਉਹ ਵੀ ਲੋਕਾਂ ਨੇ ਇਸੀ ਚੀਜ਼ ਨੂੰ ਕਰਕੇ ਦਰਦ ਜਤਾਇਆ ਸੀ ਵੀ ਕਿਤੇ ਨਾ ਕਿਤੇ ਬਾਪੂ ਦੀਆਂ ਗੱਲਾਂ ਮੰਨ ਲਈਆਂ ਜਾਣ, ਸਾਡੀਆਂ ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਗੱਲਾਂ ਮੰਨ ਲਈਆਂ ਜਾਣ, ਬਾਪੂ ਤਕਲੀਫ ਚੋਂ ਬਾਹਰ ਆ ਜਾਵੇ ਜੀ।
ਜੀ
ਇੱਕ ਬੰਦਾ ਤਕਲੀਫ ਤੇ ਬੈਠਾ ਸਾਡੇ ਵਾਸਤੇ, ਇਸ ਕਰਕੇ ਲੋਕ ਸੋਚਦੇ ਆ ਜੀ। ਹੁਣ ਅਗਰ ਪੰਧੇਰ ਸਾਹਿਬ ਵਰਗੇ, ਚੜੂਨੀ ਸਾਹਿਬ ਵਰਗੇ ਆ ਕੇ ਆਪਣੇ ਅਲੱਗ-ਅਲੱਗ ਬਿਆਨਬਾਜ਼ੀਆਂ ਦੇਣਗੇ, ਅਸੀਂ ਐਂ ਕਰ ਲਵਾਂਗੇ, ਅਸੀਂ ਐਂ ਕਰ ਲਵਾਂਗੇ, ਅਸੀਂ ਤਾਂ ਕਹਿੰਦੇ ਵੀ ਠੀਕ ਆ ਤੁਸੀਂ ਕਰੋ, ਲੇਕਿਨ ਮਾਹੌਲ ਨਾ ਖਰਾਬ ਕਰੋ ਬਾਈ, ਤੁਸੀਂ ਮਾਹੌਲ ਨਾ ਖਰਾਬ ਕਰੋ। ਤੁਹਾਡੀਆਂ ਇਹਨਾਂ ਸੋਚਾਂ ਨੇ ਪਹਿਲਾਂ ਕਿਤੇ ਨਾ ਕਿਤੇ ਇੰਨੀਆਂ ਸ਼ਹਾਦਤਾਂ ਕਰਾ ਦਿੱਤੀਆਂ। ਅਗਰ ਉਹ ਲੋਕ ਤੁਹਾਡੇ ਬਰਾਬਰ ਖੜੇ ਹੋ ਜਾਣ ਵੀ ਸ਼ਹਾਦਤਾਂ ਦਾ ਹਿਸਾਬ ਦਿਓ, ਤੁਸੀਂ ਦਊਂਗੇ ਕਿਵੇਂ ਜੀ? ਕਹਿ ਦੇਣਾ ਸੌਖਾ ਹੈ, ਅਸੀਂ ਜਾ ਰਹੇ ਹਾਂ। ਅੱਗੇ ਜਿਹੜੇ ਮਰਦੇ ਆ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖ ਲਓ, ਅੱਗੇ ਪਰਿਵਾਰ ਕਿਵੇਂ ਚੱਲਦੇ ਉਹਨਾਂ ਨੂੰ ਪੁੱਛ ਕੇ ਦੇਖ ਲਓ ਜੀ ਜਾ ਕੇ, ਉਹਨਾਂ ਦੇ ਘਰ ਤੇ ਜਾ ਕੇ ਖੜਦੇ ਨਹੀਂ ਜੀ ਤੁਸੀਂ।
ਸ਼ਰਮਾ ਜੀ, ਕੱਲ ਕੀ ਲੱਗਦਾ? ਦੇਖੋ, ਜੋ ਹੋਏਗਾ ਉਹਦਾ ਕੱਲ ਆਉਣ ਵਾਲਾ ਸਮਾਂ ਦੱਸੇਗਾ, ਪਰ ਆਪਾਂ ਆਪਾਂ ਆਪਣਾ ਇੱਕ ਫਰਜ਼ ਬਣਦਾ, ਆਪਾਂ ਲੋਕਾਂ ਨੂੰ ਦੱਸੀਏ ਆਪਣੇ, ਆਪਾਂ ਸਭ ਤੋਂ ਪਹਿਲਾਂ ਅਪਡੇਟ ਦਿੰਦੇ ਆ। ਚਲੋ ਸਾਡੀ ਖੁਸ਼ਨਸੀਬੀ ਹੈ ਕਿ ਅਸੀਂ ਦੇ ਸਕਦੇ ਹਾਂ ਅਪਡੇਟ ਤੁਹਾਡੇ ਵਰਗੇ ਭਰਾਵਾਂ ਪੱਤਰਕਾਰਾਂ ਦੇ ਕਰਕੇ। ਤੁਹਾਨੂੰ ਕੀ ਲੱਗਦਾ ਵੀ ਕੱਲ ਜਿਹੜਾ ਸ਼ੰਭੂ ਤੋਂ ਇਹ ਚੌਥਾ ਜੱਥਾ ਰਵਾਨਾ ਹੋਏਗਾ, ਕੀ ਹਰਿਆਣਾ ਸਰਕਾਰ ਹੋਣ ਦੇਗੀ? ਕੋਈ ਅਣਸੁਖਾਵੀ ਘਟਨਾ ਨਾ ਹੋ ਜਾਏ, ਮੈਂ ਇਹ ਚਾਹਨਾ। ਦੇਖੋ, ਚਲੋ ਉਹ ਉਹਨਾਂ ਦਾ ਆਪਣਾ ਤਰਕ ਹੈ, ਪੰਧੇਰ ਸਾਹਿਬ ਨੇ ਕੋਈ ਆਪਣਾ ਤਰਕ ਸੋਚਿਆ, ਜੋ ਸੋਚਿਆ, ਪਰ ਅਸੀਂ ਨਹੀਂ ਚਾਹੁੰਦੇ ਕਿ ਇਹ ਧਰਨਾ ਖਰਾਬ ਹੋਵੇ। ਇੱਕ ਇੱਕ ਇਕੱਲੇ ਬਾਪੂ ਦੀ ਗੱਲ ਨਹੀਂ, ਅੱਠ ਸੌ ਸ਼ਹੀਦੀਆਂ ਹੋਈਆਂ ਇਹ ਕਾਲੇ ਕਾਨੂੰਨ ਰੱਦ ਕਰਾਉਣ ਪਿੱਛੇ, ਉਹ ਅੱਠ ਸੌ ਸ਼ਹੀਦੀਆਂ ਖਰਾਬ ਨਾ ਹੋ ਜਾਣ। ਪ੍ਰਧਾਨਗੀਆਂ ਤੁਸੀਂ ਫਿਰ ਲੈ ਲੋਗੇ, ਮੰਨਦੇ ਹੋ
ਬਿਲਕੁਲ ਬਿਲਕੁਲ। ਦੇਖੋ, ਜੋ ਇਸ ਚੈਨਲ ਤੇ ਜਾਂ ਇਸ ਵਿਸ਼ੇ ਤੇ ਮੈਂ ਗੱਲ ਕਰ ਰਿਹਾ, ਪੱਤਰਕਾਰੀ ਅਲੱਗ ਦੀ ਗੱਲ ਆ, ਮੀਡੀਆ ਦਾ ਰੋਲ ਸਾਡਾ ਅਲੱਗ ਦੀ ਗੱਲ ਆ, ਲੇਕਿਨ ਪਰਸਨਲ ਦਿਲ ਤੇ ਇਸੀ ਕਰਕੇ ਅਸੀਂ ਕਰ ਰਹੇ ਹਾਂ, ਅੰਦਰਲੇ ਦਿਲ ਤੇ ਇਸੀ ਕਰਕੇ ਅਸੀਂ ਸੱਚਾਈਆਂ ਦੀ ਗੱਲ ਕਰ ਰਹੇ ਹਾਂ, ਕੋਈ ਅਸੀਂ ਫੇਮ ਬਣਾਉਣ ਵਾਸਤੇ ਨਹੀਂ ਕਰ ਰਹੇ।
ਜੀ?
ਕਿਉਂ ਬਹੁਤ ਜਿਹਨੂੰ ਕਹਿੰਦੇ ਨੇ ਇੱਕ ਦੁੱਖ ਲੱਗਦਾ ਅਗਰ ਘਰ ਦੇ ਵਿੱਚੋਂ ਇੱਕ ਸਾਡਾ ਕੋਈ ਜੀਵ ਜੰਤੂ ਦੀ ਵੀ ਡੈਥ ਹੋ ਜਾਂਦੀ, ਜੀਵ ਜੰਤੂ ਬਿਮਾਰ ਵੀ ਹੋ ਜਾਂਦਾ, ਤਦ ਵੀ ਸਾਡੀ ਕਿਤੇ ਨਾ ਕਿਤੇ ਤਕਲੀਫ ਵੱਧ ਜਾਂਦੀ ਹੈ। ਇਹ ਤਾਂ ਸ਼ਹਾਦਤਾਂ ਦੀ ਗੱਲ ਕਰਦੇ ਆ ਜੇ ਜਿਹੜਾ ਅੱਠ ਸੌ ਚਿਰਾਗ ਜਿਨ੍ਹਾਂ ਦੇ ਘਰਾਂ ਚੋਂ ਬੁੱਝਿਆ, ਚਾਹੇ ਬਜ਼ੁਰਗ ਦੇ ਰੂਪ ਚ ਬੁੱਝਿਆ, ਚਾਹੇ ਸ਼ੁਭਕਰਨ ਵਰਗੇ ਨੌਜਵਾਨ ਦੇ ਰੂਪ ਚ ਬੁੱਝਿਆ, ਉਹਨਾਂ ਨੂੰ ਪੁੱਛ ਕੇ ਦੇਖੋ, ਸਾਰੀ ਉਮਰ ਦਾ ਸਿਸਟਮ ਹਿੱਲ ਜਾਂਦਾ ਹੈ ਜੀ। ਲੇਕਿਨ ਹੋਰ ਅੱਗੇ ਸਿਸਟਮ ਨਾ ਖਰਾਬ ਹੋਵੇ, ਹੋਰ ਕਿਸੇ ਦੀ ਸ਼ਹਾਦਤ ਨਾ ਹੋਵੇ, ਹੋਰ ਕਿਸੇ ਤੇ ਮੁਸੀਬਤ ਨਾ ਆਵੇ, ਇਸੀ ਕਰਕੇ ਅਸੀਂ ਕਹਿੰਦੇ ਵੀ ਪਲਾਨਿੰਗ ਦੇ ਵਿੱਚ ਵਿਗਾੜ ਤਾਂ ਨਾ ਪਾਓ, ਵਿਗਾੜਨ ਦੀ ਕੋਸ਼ਿਸ਼ ਨਾ ਕਰੋ, ਪਲਾਨਿੰਗ 'ਚ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੀ ਗੱਲ ਕਰੋ, ਫਿਰ ਅਸੀਂ ਕਹੂੰਗੇ ਵੀ ਹਾਂ ਠੀਕ ਹੈ, ਵਖਰੇਵੇਂ ਤੁਸੀਂ ਅਲੱਗ ਰੱਖੇ ਹੋਏ, ਲੇਕਿਨ ਇਸ ਮੰਚ ਤੇ ਇਸ ਮੁੱਦੇ ਤੇ ਤੁਸੀਂ ਇਕੱਠੇ ਆ ਜੀ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਮੈਂ ਦੁਬਾਰਾ ਤੁਹਾਡੇ ਕੋਲ ਇਸ ਮੁੱਦੇ ਦੇ ਅਪਡੇਟ ਲਈ ਜਦੋਂ ਵੀ ਆਏਗੀ ਆਵਾਂਗਾ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਸੀਗੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ, ਤੇ ਜਿਵੇਂ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਵਰਨ ਸਿੰਘ ਪੰਧੇਰ ਵੱਲੋਂ, ਤੇ ਉਹਨਾਂ ਦੇ ਵੱਲੋਂ ਇੱਕ ਅਲੱਗ ਹੀ ਅੱਜ ਲਿਆ ਗਿਆ ਫੈਸਲਾ। ਉਹਨਾਂ ਨੇ ਕਿਹਾ ਕਿ ਅਸੀਂ ਕੱਲ ਦਿੱਲੀ ਵੱਲ ਚੌਥਾ ਜੱਥਾ ਕਿਸਾਨਾਂ ਦਾ ਚਾਲੇ ਪਾਏਗਾ। ਪਰ ਸਵਾਲ ਇਹ ਉੱਠਦੇ ਨੇ ਕਿ ਠੀਕ ਹੈ, ਉਹ ਜਾਣ ਦੀ ਤਿਆਰੀ ਕਰਕੇ ਬੈਠੇ ਨੇ, ਪਰ ਇੱਥੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਜਿਹੜੀ ਜਗਜੀਤ ਸਿੰਘ ਡੱਲੇਵਾਲ ਜੋ ਇਹਨਾਂ ਦਾ ਕਿ ਮਰਨ ਵਰਤੇ ਬੈਠੇ ਨੇ, ਉਹਨਾਂ ਦੀ ਮੀਟਿੰਗ ਚੌਦਾਂ ਤਰੀਕ ਨੂੰ ਹੋਣੀ ਹੈ। ਕਿਸਾਨਾਂ ਕੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਲੈ ਲਿਆ, ਪਰ ਹੁਣ ਆਪਣੇ ਹੀ ਜਿਹੜੇ ਆਗੂ ਨੇ ਉਹ ਆਪਣੀਆਂ ਸਲਾਹਾਂ ਅਲੱਗ-ਅਲੱਗ ਜਥੇਬੰਦੀਆਂ ਕਰ ਰਹੇ ਨੇ। ਅਸੀਂ ਨਹੀਂ ਚਾਹੁੰਦੇ, ਲੋਕ ਨਹੀਂ ਚਾਹੁੰਦੇ ਪੰਜਾਬ ਦੇ ਕਿ ਇਹ ਜਿਹੜਾ ਧਰਨਾ ਹੈ ਹੁਣ ਇੰਨਾ ਕਾਮਯਾਬ ਸਕਸੈਸ ਹੋਣ ਜਾ ਰਿਹਾ, ਇਹ ਖਰਾਬ ਹੋਵੇ। ਅਸੀਂ ਇਹੀ ਰੱਬ ਅੱਗੇ ਦੁਆ ਕਰਾਂਗੇ ਆਪਣੇ ਚੈਨਲ ਦੇ ਰਾਹੀਂ ਕਿ ਕੱਲ ਜਿਹੜਾ ਸ਼ੰਭੂ ਬਾਰਡਰ ਜੱਥਾ ਰਵਾਨਾ ਹੋਣਾ ਹੈ ਤਾਂ ਉੱਥੋਂ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਕਿਉਂਕਿ ਹਰਿਆਣਾ ਸਰਕਾਰ ਪਹਿਲਾਂ ਇਦਾਂ ਕਰ ਚੁੱਕੀ ਹੈ। ਸੋ ਦੋਸਤੋ, ਇਹ ਸੀਗੀ ਅੱਜ ਦੀ ਅਪਡੇਟ ਤੇ ਕਿਸਾਨੀ ਅੰਦੋਲਨ ਲੈ ਕੇ। ਜੋ ਇਸ ਦੀ ਨਵੀਂ ਅਪਡੇਟ ਆਏਗੀ ਉਹ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗਾ aone punjabi tv ਤੇ। ਤੇ ਤੁਸੀਂ ਉੱਤਰ ਦੇ।